ਹੋ ਕਦੇ ਮੱਥਾ ਨਾ
ਕੀ ਆ
ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਹੋ ਕਦੇ ਮੱਥਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਹੋ ਕਦੇ ਮੱਥਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਕਦੇ ਮੱਥਾ
ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਲੇਖਾ ਦੇਣਾ ਜੀ ਔਖਾ ਹੋ ਜੂਗਾ।
ਲੇਖਾ ਦੇਣਾ ਜੀ ਔਖਾ ਹੋ ਜੂਗਾ।
ਫਲੈਸ਼ ਫਲੈਸ਼
ਲੇਖਾ
ਦੇਣਾ ਔਖਾ ਹੋ ਜੂਗਾ।
ਕੋਈ ਬਣ ਕੇ ਵਿਖਾਵੇ ਰਾਜਾ।
ਅੱਜ ਪਿੰਡ ਮੱਖੀ ਕਲਾਂ ਵਿਖੇ ਪਹੁੰਚੇ ਹਾਂ। ਅੱਜ ਧੰਨ ਧੰਨ ਬਾਬਾ ਸਾਉਣੀ ਸ਼ਾਹ, ਧੰਨ ਧੰਨ ਬਾਬਾ ਸਾਦਕ ਸ਼ਾਹ ਦੀ ਜੀ ਦੇ ਦਰਬਾਰ ਤੇ ਟਾਇਲ ਦੀ ਸੇਵਾ ਚੱਲ ਰਹੀ ਆ। ਸੰਗਤ ਦੇ ਸਹਿਯੋਗ ਨਾਲ ਹੀ ਸਾਰੇ ਕਾਰਜ ਹੋਣੇ ਆ। ਦੇਸ਼ ਵਿਦੇਸ਼ ਵਿੱਚ ਵਸ ਰਹੀ ਸੰਗਤ ਨੂੰ ਅਪੀਲ ਹੈ ਕਿ ਆਪਣੀ ਕਿਰਤ ਕਮਾਈ ਨੂੰ ਸਫਲਿਆਂ ਕਰਦਿਆਂ ਥੋੜ੍ਹੇ 'ਚ ਥੋੜ੍ਹਾ, ਬਹੁਤੇ 'ਚ ਬਹੁਤਾ ਦਸਵੰਧ ਕੱਢ ਕੇ ਭੇਜੋ, ਤਾਂ ਜੋ ਇਸ ਦਰਬਾਰ ਦੀ ਟਾਇਲ ਲੱਗੇ ਤੇ ਸੋਹਣਾ ਦਰਬਾਰ ਬਣ ਜਾਵੇ। ਇਹ ਦਰਬਾਰ ਜਿਹੜੇ ਬਣਦੇ ਆ, ਸੰਗਤ ਦੇ ਸੰਯੋਗ ਨਾਲ ਹੀ ਬਣਦੇ ਆ। ਸੰਗਤ ਦੇ ਇੱਕ ਇੱਕ, ਦਸ ਦਸ, ਸੌ ਸੌ, ਪੰਜਾਹ ਪੰਜਾਹ ਰੁਪਏ ਨਾਲ ਹੀ ਇਹ ਦਰਬਾਰ ਏਡੇ ਏਡੇ ਬਣਦੇ ਆ। ਅਪੀਲ ਆ ਸੰਗਤ ਨੂੰ ਕਿ ਵੱਧ ਚੜ੍ਹ ਕੇ ਹਿੱਸਾ ਪਾਓ, ਤਾਂ ਜੋ ਦਰਬਾਰ ਦੀ ਗੁੰਬਦ ਦੀ ਟਾਇਲ ਤੇ ਸਾਰੇ ਦਰਬਾਰ 'ਤੇ ਟਾਇਲ ਲੱਗ ਜੇ। ਸੰਗਤ ਨੂੰ ਫਿਰ ਦੁਬਾਰਾ ਅਪੀਲ ਕੀਤੀ ਆ, ਜਿਹੜੇ ਪਿੰਡ ਵਾਲੇ ਪੰਜਾਬੀ ਪੰਜਾਬ ਦੇਸ਼ ਵਿਦੇਸ਼ ਵਿੱਚ ਵਸ ਰਹੇ ਆ, ਉਹਨਾਂ ਨੂੰ ਅਪੀਲ ਹੈ ਕਿ ਆਪਣੀ ਕਿਰਤ ਕਮਾਈ ਨੂੰ ਸਫਲਿਆਂ ਕਰਦਿਆਂ ਦਸਵੰਧ ਜਿਹੜਾ ਤੁਸੀਂ ਭੇਜੋ। ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਰੁਪਏ ਵੀ ਆਪਾਂ ਭੇਜੀਏ ਤਾਂ ਨਾ ਕਿ ਸੰਗਤ ਦੇ ਸੰਯੋਗ ਨਾਲ ਇਹ ਦਰਬਾਰ 'ਤੇ ਇੱਟਾਂ ਲੱਗ ਸਕਦੀ ਹੈ। ਗੱਲ ਕਰਾਂਗੇ, ਡੇਰੇ ਦੇ ਸੇਵਾਦਾਰ ਆ ਇੱਥੇ ਨਰਿੰਦਰ ਸਿੰਘ, ਉਹਨਾਂ ਨਾਲ ਗੱਲ ਕਰਕੇ ਪੁੱਛਾਂਗੇ ਕਿ ਕਿਹਦੇ ਸੰਯੋਗ ਨਾਲ ਇਹ ਸੇਵਾ ਚੱਲ ਰਹੀ ਆ ਤੇ ਕੀ ਕਹਿਣਗੇ। ਆਓ ਆਪਾਂ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਆ ਟਾਇਲ ਲੱਗ ਰਹੀ ਆ, ਇਹ ਕੰਮ ਸੇਵਾ ਚੱਲ ਰਹੀ ਹੈ, ਕਿਹਦੇ ਵੱਲੋਂ ਚੱਲ ਰਹੀ ਹੈ?
ਹਾਂਜੀ ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਆਪਣੇ ਇਲਾਕੇ ਦੇ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਆਨੰਦ ਸਿੰਘ ਜੀ ਭੰਗੜ, ਜਿਨ੍ਹਾਂ ਦੀ ਹੁਕਮਾਂ ਦੇ ਪਾਲਣਾ ਕਰਦੇ ਹੋਏ ਉਹਨਾਂ ਦਾ ਹੁਕਮ ਸੀ ਕਿ ਗੁੰਮਟ ਦੇ ਉੱਪਰ ਟਾਇਲ ਲਗਾਈ ਜਾਵੇ, ਤੋ ਅਸੀਂ ਇਸ ਸਬੰਧ ਵਿੱਚ ਬਾਬਾ ਜਗਰਾਜ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ, ਜੋ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਹੋਏ ਸੇਵਾ ਆਰੰਭ ਕਰ ਦਿੱਤੀ ਹੈ ਜੀ। ਇਸ ਦੇ ਸਬੰਧ ਵਿੱਚ ਅਸੀਂ ਸਭ ਸੰਗਤਾਂ ਨੂੰ ਅਪੀਲ ਕਰਦੇ ਹਾਂ, ਨਗਰ ਨਿਵਾਸੀਆਂ ਨੂੰ, ਜੋ ਵੀ ਨਗਰ ਦੇ ਬੱਚੇ, ਜੋ ਵੀ ਸਿੰਘ ਬਾਹਰ ਗਏ ਨੇ, ਸਾਰਿਆਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਪਾਤਸ਼ਾਹ ਦੇ ਪਾਤਸ਼ਾਹ ਸੱਚੀ ਸਰਕਾਰ ਧੰਨ ਧੰਨ ਪੀਰ ਪਾਤਸ਼ਾਹ ਬਾਪੂ ਸਾਦਕ ਸ਼ਾਹ ਜੀ, ਬਾਪੂ ਸਾਉਣੀ ਸ਼ਾਹ ਜੀ, ਜਿਨ੍ਹਾਂ ਦੇ ਦਰਬਾਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਹੈ। ਸੋ ਆਪ ਸੰਗਤਾਂ ਨੂੰ ਅਪੀਲ ਹੈ ਕਿ ਆਪਣੀਆਂ ਨੇਕ ਕਮਾਈਆਂ ਨੂੰ ਸਫਲ ਕਰਦੇ ਹੋਏ ਆਪਣੀਆਂ ਕਮਾਈਆਂ ਦੇ ਵਿੱਚੋਂ ਦਸਵੰਧ ਜ਼ਰੂਰ ਪਾਓ ਜੀ, ਜੋ ਦਰਬਾਰ ਦੀ ਸੇਵਾ ਚੱਲ ਸਕੇ। ਇਹ ਆਪ ਜੀ ਦੀਆਂ ਸੰਗਤਾਂ ਦੇ ਨਾਲ ਹੀ ਦਰਬਾਰ ਚੱਲਦੇ ਆ। ਸਭ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਬੇਨਤੀ ਨੂੰ ਪ੍ਰਵਾਨ ਕਰਨ, ਜੋ ਵੀ ਆਪਣਾ ਤਿਲ ਫੁੱਲ ਆ ਉਹ ਆਪਣਾ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਹਾਜ਼ਰ ਕਰ ਦੇਣ, ਤੋ ਜੋ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੋ ਵੀ ਤੁਸੀਂ ਆਪਣੀ ਮਾਇਆ ਦਾ ਦਸਵੰਧ ਪਾਉਣਾ ਹੈ ਉਹ ਆਪਣਾ ਇਸ ਨੰਬਰਾਂ ਤੇ ਪਾ ਸਕਦੇ ਹੋ ਜੀ, ਅਠੱਤਰ ਇੱਕ ਪੰਤਾਲੀ ਛੇ ਡਬਲ ਜੀਰੋ ਇੱਕੀ। ਇਸ ਦੇ ਵਿੱਚ ਤੁਸੀਂ ਆਪਣੀ ਮਾਇਆ ਪਾ ਸਕਦੇ ਹੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਹੇ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਹੇ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਹੇ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਹੇ।
ਬੰਦੇ ਨੂੰ ਤਾਰ ਦੇ,
ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਸੇਵਾ ਤੇ ਸਿਮਰਨ ਦੋਹੇ, ਸੇਵਾ ਤੇ ਸਿਮਰਨ ਦੋਹੇ।
ਸੇਵਾ ਤੇ ਸਿਮਰਨ ਦੋਹੇ, ਸੇਵਾ ਤੇ ਸਿਮਰਨ ਦੋਹੇ।
ਸੇਵਾ ਤੇ ਸਿਮਰਨ ਦੋਹੇ, ਸੇਵਾ ਤੇ ਸਿਮਰਨ ਦੋਹੇ। ਬੰਦੇ ਨੂੰ ਤਾਰ ਦੇ, ਬੰਦੇ ਨੂੰ ਤਾਰ ਦੇ, ਸੇਵਾ ਤੇ।